23 ਦਸੰਬਰ ਨੂੰ ਬਸਪਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਸਾਥੀਆਂ ਸਮੇਤ ਪਿੰਡ ਕਲੌਲੀ ਪਹੁੰਚੇ, ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਦੀ ਬੇਅਦਬੀ ਕੀਤੀ ਗਈ ਅਤੇ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੀ ਸ਼ਹਿ ਤੇ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਨੂੰ ਪਿੰਡ ਚੋਂ ਜ਼ਬਰਦਸਤੀ ਚੁੱਕ ਕੇ ਲਿਜਾਇਆ ਗਿਆ। ਬਸਪਾ ਲੀਡਰਸ਼ਿਪ ਵੱਲੋਂ ਪ੍ਰਸ਼ਾਸਨ ਨੂੰ 5 ਤਰੀਕ ਤੱਕ ਦਾ ਅਲਟੀਮੇਟਮ ਦਿੱਤਾ, ਕਿਹਾ ਪ੍ਰਸ਼ਾਸਨ ਸਟੈਚੂ ਨੂੰ ਸਥਾਪਿਤ ਕਰੇ, ਦੋਸ਼ੀਆਂ ਵਿਰੁੱਧ ਕਾਰਵਾਈ ਕਰੇ, ਜ਼ਿੰਮੇਵਾਰ ਪੁਲਿਸ ਅਧਿਕਾਰੀਆਂ ਵਿਰੁੱਧ ਵੀ ਕਾਰਵਾਈ ਹੋਵੇ, ਨਹੀਂ ਤਾਂ ਬਸਪਾ 6 ਜਨਵਰੀ ਨੂੰ ਬਨੂੜ ਵਿਖੇ ਧਰਨਾ ਪ੍ਰਦਰਸ਼ਨ ਕਰੇਗੀ। ਇਸ ਮੌਕੇ ਪਾਰਟੀ ਦੇ ਸਟੇਟ ਕੋਆਰਡੀਨੇਟਰ ਪ੍ਰਜਾਪਤੀ ਅਜੀਤ ਸਿੰਘ ਭੈਣੀ ਜੀ, ਪਾਰਟੀ ਦੇ ਉਪ ਪ੍ਰਧਾਨ ਸਰਦਾਰ ਬਲਦੇਵ ਸਿੰਘ ਮਹਿਰਾ ਜੀ, ਸਟੇਟ ਜਨਰਲ ਸਕੱਤਰ ਸਰਦਾਰ ਜੋਗਾ ਸਿੰਘ ਪਨੋਦੀਆਨ, ਸਟੇਟ ਜਨਰਲ ਸਕੱਤਰ ਸਰਦਾਰ ਜਗਜੀਤ ਸਿੰਘ ਛੜਬੜ, ਸਟੇਟ ਜਨਰਲ ਸਕੱਤਰ ਸਰਦਾਰ ਰਜਿੰਦਰ ਸਿੰਘ ਨਨਹੇੜੀਆਂ, ਪਟਿਆਲਾ ਜ਼ਿਲ੍ਹਾ ਪ੍ਰਧਾਨ ਮੇਜਰ ਸਿੰਘ ਟਿੱਬੀ, ਮੋਹਾਲੀ ਜ਼ਿਲ੍ਹਾ ਪ੍ਰਧਾਨ ਹਰਕਾ ਦਾਸ, ਜਸਪਾਲ ਸਿੰਘ ਐਡਵੋਕੇਟ ਜ਼ਿਲ੍ਹਾ ਕੋਆਰਡੀਨੇਟਰ, ਸਰਦਾਰ ਜਰਨੈਲ ਸਿੰਘ ਰਿਟਾਇਰ ਇਨਕਮ ਟੈਕਸ ਅਫਸਰ ਜ਼ਿਲ੍ਹਾ ਕੋਆਰਡੀਨੇਟਰ, ਬੰਤ ਸਿੰਘ ITO retired, ਸਰਦਾਰ ਸੁੱਚਾ ਸਿੰਘ ਸਨੇਟਾ ਜ਼ਿਲ੍ਹਾ ਕੋਆਰਡੀਨੇਟਰ, ਬੇਗ ਸਿੰਘ ਮੋਹਾਲੀ, ਦਰਸ਼ਨ ਸਿੰਘ ਨਡਿਆਲੀ, ਕੁਲਦੀਪ ਸਿੰਘ ਸਾਰੋ, ਜ਼ਿਲ੍ਹਾ ਕੋਆਰਡੀਨੇਟਰ ਅੰਗਰੇਜ਼ ਸਿੰਘ ਤੋਂ ਇਲਾਵਾ ਪਾਰਟੀ ਦੀ ਹੋਰ ਲੀਡਰਸ਼ਿਪ ਅਤੇ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਇਸ ਮੌਕੇ ਸੰਗਤਾਂ ਨੂੰ ਬਸਪਾ ਦੀ ਪੰਜਾਬ ਸੰਭਾਲੋ ਮੁਹਿੰਮ ਨਾਲ ਜੁੜਨ ਦਾ ਸੱਦਾ ਦਿੱਤਾ ਗਿਆ।
ਸਾਰੇ ਸਮਰਥਕ ਵੀਰੋ, ਬੀਬੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਲੌਲੀ ਘਟਨਾਕ੍ਰਮ ਜਿਹੜਾ ਤੁਸੀਂ ਸਾਰਾ ਹੀ ਵੱਖ-ਵੱਖ ਸਾਡੇ ਸਾਥੀਆਂ ਨੇ ਚਰਚਾ ਕਰੀ ਹੈ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਜਿਨੇ ਭਾਰਤ ਦੇ ਕਰੋੜਾਂ ਲੋਕਾਂ ਨੂੰ ਸਨਮਾਨ ਦੇ ਹੱਕ ਦਿੱਤੇ, ਆਜ਼ਾਦੀ ਦਾ ਪ੍ਰਬੰਧ ਕਰਕੇ ਦਿੱਤਾ, ਬਰਾਬਰੀ ਦਾ ਪ੍ਰਬੰਧ ਕਰਕੇ ਦਿੱਤਾ, ਕਾਨੂੰਨ ਦੇ ਵਿੱਚ ਭਾਈਚਾਰਕ ਸਾਂਝ ਲਈ ਪ੍ਰਾਵਧਾਨ ਕੀਤਾ। ਇਸ ਦੇਸ਼ ਦੇ ਅੰਦਰ ਜਾਤੀਵਾਦੀ ਪ੍ਰਬੰਧ ਦੇ ਅੰਦਰ ਇੰਨੀ ਕੁ ਨਫ਼ਰਤ ਹੈ ਕਿ ਦੇਸ਼ ਨੂੰ ਸੰਵਿਧਾਨ ਦੇਣ ਵਾਲੇ ਨੂੰ, ਕਰੋੜਾਂ ਲੋਕਾਂ ਨੂੰ ਆਪਣੇ ਪੈਰਾਂ ਤੇ ਖੜੇ ਕਰਨ ਵਾਲੇ ਨੂੰ, ਉਹਨਾਂ ਦਾ ਬਣਦਾ ਸਨਮਾਨ ਦੇਣ ਨੂੰ ਵਿਵਸਥਾ ਤਿਆਰ ਨਹੀਂ। ਮੈਨੂੰ ਜਦੋਂ ਪਤਾ ਲੱਗਿਆ ਤਾਂ ਮੈਂ ਆਪਣੀ ਪਾਰਟੀ ਦੇ ਸਟੇਟ ਦੇ ਕੋਆਰਡੀਨੇਟਰ ਮਾਨਯੋਗ ਪ੍ਰਜਾਪਤੀ ਅਜੀਤ ਸਿੰਘ ਭੈਣੀ ਜੀ ਨਾਲ ਗੱਲ ਕਰੀ ਕਿ ਇਹ ਘਟਨਾ ਜਿਹੜੀ ਆ ਮੇਰੇ ਨੋਟਿਸ ਵਿੱਚ ਆਈ ਹੈ, ਤੋ ਇਹਦੇ ਬਾਰੇ ਪਤਾ ਕਰਾਇਆ ਜਾਏ। ਤੋ ਇਹਨਾਂ ਨੇ ਫਿਰ ਪਾਰਟੀ ਦੀ ਜਿਹੜੀ ਲੋਕਲ ਲੀਡਰਸ਼ਿਪ ਸੀ, ਮਹਿਰਾ ਜੀ, ਜੋਗਾ ਸਿੰਘ ਪਨੌਂਦੀਆਂ ਜੀ, ਸ਼ਰਬੜ ਜੀ, ਆਪਣੇ ਦੋਨੇ ਹੀ ਜ਼ਿਲ੍ਹੇ ਦੇ ਪ੍ਰਧਾਨ ਜੋਗਾ ਸਿੰਘ ਪਨੌਂਦੀਆਂ ਸਾਹਿਬ, ਮੇਜਰ ਸਿੰਘ ਜੀ, ਹਰਕਾ ਦਾਸ ਜੀ, ਸਲੇਟਾ ਜੀ, ਜਰਨੈਲ ਸਿੰਘ ਜੀ, ਜਿੰਨੀ ਟੀਮ ਬੀਐਸਪੀ ਦੀ, ਵਕੀਲ ਸਾਹਿਬ ਆਪਣੇ ਜਸਪਾਲ ਜੀ, ਸਾਰਿਆਂ ਨਾਲ ਗੱਲ ਕਰੀ ਔਰ ਇਹ ਤੁਹਾਡੇ ਕੋਲ ਆ ਕੇ ਰਿਪੋਰਟ ਲੈ ਕੇ ਜਦੋਂ ਮੈਨੂੰ ਭੇਜੀ ਕਿ ਇਹ ਜ਼ਮੀਨ ਜਿਹੜੀ ਆ ਇਹਦਾ ਮਤਾ ਪਹਿਲਾਂ ਪੈ ਚੁੱਕਾ ਆ ਪੰਚਾਇਤ ਵੱਲੋਂ ਔਰ ਇਹ ਅਨੁਸੂਚਿਤ ਜਾਤੀਆਂ ਦੀ ਜ਼ਮੀਨ, ਸ਼ਡਿਊਲ ਕਾਸਟ ਦੀ ਜ਼ਮੀਨ, ਔਰ ਉਹਦੀ ਨਿਸ਼ਾਨਦੇਹੀ ਹੋਈ ਬਕਾਇਦਾ, ਤੁਸੀਂ ਦੱਸਦੇ ਆ, ਤਾਰ ਲਗਾਈ, ਸਫੈਦੇ ਲਗਾਏ, ਲੇਕਿਨ ਜਿਉਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਉੱਥੇ ਆਏ ਤਾਂ ਵਿਵਸਥਾ ਨੂੰ ਤਕਲੀਫ ਸ਼ੁਰੂ ਹੋ ਗਈ। ਪੰਜਾਬ ਦਾ ਮੁੱਖ ਮੰਤਰੀ, ਮੇਰਾ ਖਿਆਲ ਇੱਥੋਂ ਚੰਡੀਗੜ੍ਹ ਕਿੰਨਾ ਸਫ਼ਰ ਹੈ ਜੀ? ਕਿੰਨੇ ਕਿਲੋਮੀਟਰ ਹੈ ਸਰ? ਹੈਂ? 20-25 ਕਿਲੋਮੀਟਰ ਇੱਥੋਂ ਦੂਰ ਹੈ ਔਰ ਉਹਨਾਂ ਦੇ ਵਿਧਾਇਕ ਵੀ ਆਮ ਪਾਰਟੀ ਦਾ ਹੈ, ਤੋ ਐਮਐਲਏ ਵੀ ਅੱਖਾਂ ਬੰਦ, ਮੁੱਖ ਮੰਤਰੀ ਦੀਆਂ ਅੱਖਾਂ ਬੰਦ, ਤੇ ਉਦਾਂ ਸਰਕਾਰ ਪੋਸਟਰਾਂ ਤੇ ਡਾਕਟਰ ਅੰਬੇਡਕਰ ਦਾ ਸਿਰ ਤੇ ਫੋਟੋ ਲਾ ਕੇ ਰੱਖਦੀ ਹੈ ਤੇ ਡਾਕਟਰ ਅੰਬੇਡਕਰ ਸਾਹਿਬ ਦੀ ਬੇਅਦਬੀ, ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤਾਂ ਨੂੰ ਤੋੜਨਾ। ਔਰ ਮੈਂ ਹੈਰਾਨ ਹਾਂ ਕਿ ਇੱਥੋਂ ਦਾ ਪੁਲਿਸ ਅਧਿਕਾਰੀ ਜਿਹੜਾ ਐਸਐਚਓ, ਜੋ ਵੀ ਇੱਥੇ ਦੇ ਥਾਣੇ ਦਾ ਪ੍ਰਬੰਧਕ ਹੈ, ਜਿਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਜੇ 14 ਤਰੀਕ ਦੀ ਇਹ ਘਟਨਾ ਹੈ ਮੰਨ ਲਓ, ਤਾਂ ਇਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਵਿਰੁੱਧ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਂਦੀ ਔਰ ਬੁੱਤ ਨੂੰ ਉੱਥੇ ਹੀ ਸਥਾਪਿਤ ਕੀਤਾ ਜਾਂਦਾ। ਲੇਕਿਨ ਇਦਾਂ ਵਿਵਸਥਾ ਦੇ ਮੂਹਰੇ ਪ੍ਰਸ਼ਾਸਨ ਲੰਮਾ ਪਿਆ ਕਿ ਉਹ ਇਨਸਾਫ ਦੇਣ ਦੀ ਬਜਾਏ ਬੇਇਨਸਾਫੀ ਕਰਨ ਵਾਲਿਆਂ ਦੀ, ਬੇਅਦਬੀ ਕਰਨ ਵਾਲਿਆਂ ਦੀ ਪਿੱਠ ਥਾਪੜਦੇ ਨਜ਼ਰ ਆਉਂਦੇ। ਮੈਂ ਪੰਜਾਬ ਦੀ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ, ਸਲਾਹ ਵੀ ਦਿੰਦਾ ਔਰ ਅਸੀਂ ਚੁਣੌਤੀ ਵੀ ਦਿੰਦੇ ਕਿ ਡਾਕਟਰ ਅੰਬੇਡਕਰ ਨੇ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਤੁਸੀਂ ਸੰਵਿਧਾਨ ਦੀ ਸਹੁੰ ਚੁੱਕੀ, ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਡਾਕਟਰ ਅੰਬੇਡਕਰ ਦੀ ਬੇਅਦਬੀ ਕਰਨ ਵਾਲੀਆਂ ਤਾਕਤਾਂ ਨੂੰ ਠੋਕੋ ਚੰਗੀ ਤਰ੍ਹਾਂ ਔਰ ਡਾਕਟਰ ਅੰਬੇਡਕਰ ਜੀ ਦੇ ਸਨਮਾਨ ਨੂੰ ਬਹਾਲ ਕਰੋ। ਅਗਰ ਤੁਸੀਂ ਇਹ ਜ਼ਿੰਮੇਵਾਰੀ ਨਹੀਂ ਨਿਭਾਓਗੇ ਤਾਂ ਫਿਰ ਮਜਬੂਰਨ ਬਹੁਜਨ ਸਮਾਜ ਪਾਰਟੀ ਨੂੰ ਅੰਦੋਲਨ ਦਾ ਰਸਤਾ ਅਖਤਿਆਰ ਕਰਨਾ ਪਊਗਾ।
ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਤਰੀਕ ਕਿੰਨੀ ਹੈ ਜੀ? 23। ਤੋ ਅਸੀਂ ਪ੍ਰਸ਼ਾਸਨ ਨੂੰ 10-12 ਦਿਨ ਦਾ ਸਮਾਂ ਦੇਵਾਂਗੇ ਕਿ ਅਗਰ ਉਹ ਇਸ ਸਮੇਂ 'ਚ ਸਟੈਚੂ ਬਾਬਾ ਸਾਹਿਬ ਦੇ ਬੁੱਤ ਦੀ ਉੱਥੇ ਸਥਾਪਨਾ ਕਰ ਦੇਵੇ, ਜਿਹੜੀ ਕਿ ਪੰਜਾਬ ਸਰਕਾਰ ਦੀ ਸੰਵਿਧਾਨਿਕ ਜ਼ਿੰਮੇਵਾਰੀ, ਤਾਂ ਅੱਛੀ ਗੱਲ ਹੈ। ਅਗਰ ਉਹ ਨਹੀਂ ਕਰਦੇ ਤਾਂ ਬਹੁਜਨ ਸਮਾਜ ਪਾਰਟੀ ਇੱਕ ਅੰਦੋਲਨ ਪਲਾਨ ਕਰੂਗੀ ਔਰ ਉਹਦੀ ਤਰੀਕ ਅਸੀਂ ਅੱਗੇ ਦੱਸ ਦਿੰਦੇ ਹਾਂ। ਅਸੀਂ ਆਪਣੀ ਸਾਰੀ ਟੀਮ ਨਾਲ ਸਲਾਹ ਕੀਤੀ ਆ ਕਿ 6 ਤਰੀਕ ਜਨਵਰੀ ਦੀ ਆ, ਦਸੰਬਰ ਤਕਰੀਬਨ ਐਂਡ ਤੇ ਆ, ਕਿਉਂਕਿ ਕੁਝ ਦਿਨ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲਦੇ ਆ, ਅਸੀਂ ਨਹੀਂ ਚਾਹੁੰਦੇ ਕਿ ਉਹ ਸੰਗਤਾਂ ਦਾ ਧਿਆਨ ਕਿਸੇ ਹੋਰ ਪਾਸੇ ਅਸੀਂ ਖਿੱਚੀਏ। ਉਹ ਸਮਾਂ ਨਿਕਲਣ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਦੀ ਸਾਰੀ ਟੀਮ ਨੇ ਸਲਾਹ ਕਰਕੇ ਫੈਸਲਾ ਕੀਤਾ ਕਿ 6 ਜਨਵਰੀ ਨੂੰ ਜਿਹੜਾ ਪੁਲਿਸ ਸਟੇਸ਼ਨ ਬਨੂੜ ਹੈ, ਉੱਥੇ ਬਹੁਜਨ ਸਮਾਜ ਪਾਰਟੀ ਇਸ ਜ਼ਬਰ ਦੇ ਵਿਰੁੱਧ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਔਰ ਪੰਜਾਬ ਸਰਕਾਰ ਨੂੰ ਆਪਣੀ ਗਲਤੀ ਨੂੰ ਦਰੁਸਤ ਕਰਨ ਲਈ ਇੱਕ ਬੜਾ ਧਰਨਾ ਪ੍ਰਦਰਸ਼ਨ ਕਰੂਗੀ। ਇਸ ਕਰਕੇ ਮੇਰੀ ਪਟਿਆਲੇ ਵਾਲਿਆਂ ਨੂੰ ਵੀ ਬੇਨਤੀ ਹੈ, ਵਕੀਲ ਸਾਹਿਬ ਤੁਹਾਨੂੰ ਵੀ, ਔਰ ਇੱਧਰ ਆਫੀਸਰ ਸਾਹਿਬ, ਇਨਕਮ ਟੈਕਸ ਅਫਸਰ ਸਾਹਿਬ, ਦੇਖੋ ਇਨਕਮ ਵੀ ਆ, ਟੈਕਸ ਵੀ ਆ, ਅਫਸਰ ਵੀ, ਤਿੰਨ ਚੀਜ਼ਾਂ ਇਕੱਠੀਆਂ, ਲੇਕਿਨ ਇਹ ਮਿਲੀਆਂ ਕਿੱਦਾਂ? ਡਾਕਟਰ ਅੰਬੇਡਕਰ ਦੇ ਸੰਘਰਸ਼ ਵਿੱਚ।
ਔਰ ਇਧਰ ਵਕੀਲ ਔਰ ਹੋਰ ਅਧਿਕਾਰੀ ਤੋਂ ਆਪਾਂ ਡਾਕਟਰ ਅੰਬੇਡਕਰ ਜੀ ਦੇ ਸਨਮਾਨ ਦੀ ਲੜਾਈ ਨੂੰ ਪਿੰਡ ਪਿੰਡ ਦੇ ਵਿੱਚ ਲੈ ਕੇ ਜਾਈਏ। ਪਹਿਲਾਂ ਤਾਂ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਸੇ ਪਿੰਡ ਵਿੱਚ ਬਹੁਜਨ ਸਮਾਜ ਪਾਰਟੀ ਦਾ ਯੂਨਿਟ ਬਣਾਇਆ ਜਾਵੇ, ਯੂਨਿਟ ਜਿੱਥੇ ਬੇਇਨਸਾਫੀ ਹੋਈ ਆ ਇੱਥੇ ਲੜਾਈ ਲੜਨੇ ਦੇ ਲਈ ਅਣਖੀ ਯੋਧੇ ਤਿਆਰ ਕੀਤੇ ਜਾਣ ਔਰ ਪਿੰਡ ਪਿੰਡ ਦੇ ਵਿੱਚ ਵੱਡੀ ਤਿਆਰੀ ਕਰਕੇ ਆਪਾਂ 6 ਤਰੀਕ ਨੂੰ ਪੰਜਾਬ ਸਰਕਾਰ ਦੇ ਨੱਕ ਵਿੱਚ ਦਮ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਨਮਾਨ ਬਹਾਲ ਕਰਨਾ ਹੈ ਔਰ ਜਿੱਥੋਂ ਸਟੈਚੂ ਉਠਾਇਆ ਹੈ ਉੱਥੇ ਹੀ ਦੁਬਾਰਾ ਸਥਾਪਿਤ ਕਰਾਉਣਾ।
ਬੋਲੇ ਸੋ ਨਿਹਾਲ।
ਇਸ ਕਰਕੇ ਮੇਰੀ ਬੇਨਤੀ ਹੈ ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਹੈ ਕਿ ਤੁਸੀਂ ਹਮੇਸ਼ਾ, ਕੇਜਰੀਵਾਲ ਸਾਹਿਬ, ਤੁਸੀਂ ਬੜਾ ਧੋਖਾ ਕੀਤਾ ਪੰਜਾਬੀਆਂ ਨਾਲ, ਦੇਸ਼ ਵਾਸੀਆਂ ਨਾਲ। ਤੁਹਾਡਾ ਨਾ ਡਾਕਟਰ ਅੰਬੇਡਕਰ ਜੀ ਦੀ ਫੋਟੋ 'ਚ ਵਿਸ਼ਵਾਸ ਹੈ, ਨਾ ਡਾਕਟਰ ਅੰਬੇਡਕਰ ਸਾਹਿਬ ਜੀ ਦੀ ਸੋਚ ਵਿੱਚ ਵਿਸ਼ਵਾਸ ਹੈ, ਨਾ ਉਹਨਾਂ ਦੇ ਸੰਵਿਧਾਨ ਵਿੱਚ ਤੁਹਾਡਾ ਵਿਸ਼ਵਾਸ ਹੈ। ਤੁਹਾਡੇ ਸਮੇਂ ਤੇ 6 ਜਗ੍ਹਾ ਪਹਿਲਾਂ ਡਾਕਟਰ ਅੰਬੇਡਕਰ ਦੇ ਬੁੱਤ ਤੋੜੇ ਗਏ ਔਰ ਉੱਥੇ ਵੀ ਬੀਐਸਪੀ ਨੇ ਲੜਾਈ ਲੜੀ, ਦੋਸ਼ੀ ਜੇਲ੍ਹ ਭਜਵਾਉਣ ਦਾ ਕੰਮ ਬੀਐਸਪੀ ਨੇ ਕੀਤਾ। ਆ ਸੱਤਵੀਂ ਜਗ੍ਹਾ ਜਿਹੜਾ ਆ, ਇਹ ਤੁਹਾਡੇ ਸਮੇਂ ਦੇ ਵਿੱਚ ਇੱਕ ਕਲੰਕ ਪੰਜਾਬ ਦੇ ਮੁੱਖ ਮੰਤਰੀ ਦੇ ਮੱਥੇ ਤੇ ਲੱਗ ਰਿਹਾ ਕਿ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਦੇ ਬੁੱਤ ਦੀ ਬੇਅਦਬੀ ਕਰਨ ਵਾਲਿਆਂ ਨੂੰ ਇਹ ਸਜ਼ਾ ਦੇਣ ਦੀ ਬਜਾਏ ਉਹਨਾਂ ਦੀ ਪਿੱਠ ਥਾਪੜ ਰਿਹਾ। ਅਗਰ ਪਿੱਠ ਨਾ ਥਾਪੜਦਾ ਹੁੰਦਾ, ਕਿਸੇ ਦੀ ਮਜਾਲ ਨਹੀਂ ਸੀ ਕਿ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਨੂੰ ਆ ਕੇ ਲੱਗੇ ਨੂੰ ਉਠਾਉਂਦੇ ਔਰ ਫਿਰ ਪੁਲਿਸ ਉੱਤੇ ਲਗਾਉਣ ਦੀ ਬਜਾਏ ਉੱਤੋਂ ਸਟੈਚੂ ਹੀ ਉਠਾ ਕੇ ਲੈ ਜਾਂਦੇ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਬਹੁਤ ਜ਼ਿਆਦਾ ਹੋਰ ਕੁਝ ਨਹੀਂ ਕਹਿਣਾ, ਕਿਉਂਕਿ ਸਰਕਾਰ ਇਹ ਹਰ ਫਰੰਟ ਤੇ ਫੇਲ ਹੈ। ਅਪਰਾਧ, ਅਨਿਆਂ, ਅਤਿਆਚਾਰ, ਇਹ ਸਰਕਾਰ ਇੰਨੀ ਗੈਰ ਜ਼ਿੰਮੇਵਾਰ ਸਰਕਾਰ ਹੈ ਕਿ ਇਹਨੇ ਪਿੰਡ ਧੁਲੇਤਾ ਫਿਲੌਰ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਗੁਰਦੁਆਰੇ ਤੇ 21 ਅਗਸਤ ਨੂੰ ਸਵੇਰੇ 6 ਵਜੇ ਜੇਸੀਬੀ ਲੈ ਕੇ 250-300 ਬੰਦਾ ਪੁਲਿਸ ਦਾ ਲੈ ਕੇ ਹਮਲਾ ਕੀਤਾ ਔਰ ਗੁਰੂ ਘਰ ਦੀ ਚਾਰ ਦੀਵਾਰੀ ਨੂੰ ਢਹਿ ਢੇਰੀ ਕਰ ਦਿੱਤਾ 21 ਅਗਸਤ ਨੂੰ। ਔਰ ਉਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਨੇ ਇੱਕ ਮਹੀਨਾ ਲੜਾਈ ਲੜ ਕੇ ਜਿੱਥੇ ਗੁਰੂ ਘਰ ਦੀਆਂ ਦੀਵਾਰਾਂ ਜੇਸੀਬੀ ਨਾਲ ਢਾਈਆਂ ਸੀ, ਮੈਂ ਤੁਹਾਨੂੰ ਵਧਾਈ ਦਿੰਦਾ ਕਿ ਬਹੁਜਨ ਸਮਾਜ ਪਾਰਟੀ ਦੇ ਅਣਖੀ ਯੋਧਿਆਂ ਨੇ, ਸੰਗਤ ਨੇ ਪੰਜਾਬ ਦੀ ਸਰਕਾਰ ਦੇ ਮੁਖੀਏ ਭਗਵੰਤ ਮਾਨ ਦਾ ਹੰਕਾਰ ਤੋੜਿਆ ਔਰ ਉਸੇ ਜਗ੍ਹਾ ਤੇ ਹੁਣ ਉਹ ਚਾਰ ਦੀਵਾਰੀ ਬਣ ਚੁੱਕੀ ਹੈ ਜਿਹੜੀ ਇਹਨੀ ਤੋੜੀ ਸੀ। ਉਹ ਲੜਾਈ ਜਿੱਤੀ ਬਹੁਜਨ ਸਮਾਜ ਪਾਰਟੀ ਨੇ, ਧੁਲੇਤੇ ਦਾ ਮੋਰਚਾ ਫਤਿਹ ਕੀਤਾ, ਗੁਰੂ ਘਰ ਉੱਥੇ ਬਣ ਗਿਆ ਔਰ ਇਹਨਾਂ ਨੂੰ ਸਜ਼ਾ ਵੀ ਮਿਲੀ ਕਿ ਜਿਸ ਪਿੰਡ 'ਚ ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਤੇ ਹਮਲਾ ਕਰਕੇ ਚਾਰ ਦੀਵਾਰੀ ਤੋੜੀ, ਉਸ ਪਿੰਡ ਦੀ ਆ ਬਲਾਕ ਸੰਮਤੀ ਦੀ ਇਲੈਕਸ਼ਨ ਹੋਈ, ਉਸ ਪਿੰਡ ਦੀ ਬਲਾਕ ਸੰਮਤੀ ਵੀ ਬੀਐਸਪੀ ਨੇ ਜਿੱਤੀ।
ਜਿੰਦਾਬਾਦ।
ਜਿਸ ਵਿਧਾਨ ਸਭਾ 'ਚ ਫਿਲੌਰ ਦੇ ਵਿੱਚ ਇਹ ਘਟਨਾਕ੍ਰਮ ਹੋਇਆ, ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਸੀ ਉੱਥੇ ਚਾਰ। ਮੁੱਖ ਮੰਤਰੀ ਸਾਹਿਬ, ਜਰਾ ਆਪਣਾ ਦਿਮਾਗ ਖੋਲੋ, ਸੰਗਤ ਤੁਹਾਨੂੰ ਸਜ਼ਾ ਦੇ ਚੁੱਕੀ ਹੈ, ਅੱਗੇ ਹੋਰ ਮਿਲਣੀ ਹੈ ਪੂਰੇ ਪੰਜਾਬ 'ਚ। ਅਸੀਂ ਕਿਹਾ ਸੀ ਕਿ ਗੁਰੂ ਰਵਿਦਾਸ ਗੁਰੂ ਘਰ ਤੇ ਹਮਲੇ ਲਈ ਮਾਫੀ ਮੰਗ ਲਓ, ਜ਼ਿਲ੍ਹਾ ਪ੍ਰਸ਼ਾਸਨ ਤੇ ਕਾਰਵਾਈ ਕਰ ਲਓ, ਗੁਰੂ ਘਰ ਦੀਆਂ ਦੀਵਾਰਾਂ ਤਾਂ ਬਣ ਗਈਆਂ, ਪਰ ਤੁਸੀਂ ਹੰਕਾਰ ਨਹੀਂ ਛੱਡਿਆ, ਹਾਲੇ ਤੱਕ ਮਾਫੀ ਨਹੀਂ ਮੰਗੀ। ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਕਾਰਵਾਈ ਨਹੀਂ ਕੀਤੀ। ਹੁਣ ਤੁਸੀਂ ਇੱਥੇ ਨਵਾਂ ਆ ਜਿਹੜਾ ਕੰਮ ਕੀਤਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬੁੱਤ ਨੂੰ ਉਠਾ ਲੈ ਗਈ ਤੁਹਾਡੀ ਸਰਕਾਰੀ ਮਸ਼ੀਨਰੀ, ਤੁਹਾਡੀ ਪੁਲਿਸ, ਜਿਹਦੀ ਜ਼ਿੰਮੇਵਾਰੀ ਬੁੱਤ ਦੀ ਰਾਖੀ ਕਰਨਾ ਬਣਦੀ ਸੀ, ਉਹ ਅਪਰਾਧੀਆਂ ਦੀ ਰਾਖੀ ਕਰਨ ਚ ਲੱਗ ਗਏ, ਅਪਰਾਧੀਆਂ ਦੇ ਬਚਾਅ ਚ ਲੱਗ ਗਏ। ਚਾਰ ਜ਼ਿਲ੍ਹਾ ਪ੍ਰੀਸ਼ਦ ਫਿਲੌਰ ਵਿਧਾਨ ਸਭਾ 'ਚ, ਜਿੱਥੇ ਧੁਲੇਤਾ ਪਿੰਡ ਪੈਂਦਾ ਫਿਲੌਰ ਵਿਧਾਨ ਸਭਾ 'ਚ, ਚਾਰਾਂ ਚੋਂ ਦੋ ਜਿੱਤੀਆਂ ਹਾਥੀ ਨੇ, ਬਹੁਜਨ ਸਮਾਜ ਪਾਰਟੀ ਨੇ।
ਜਿੰਦਾਬਾਦ।
ਔਰ ਇੱਕ ਬਚੀ ਕਾਂਗਰਸ ਲਈ, ਇੱਕ ਬਚੀ ਅਕਾਲੀਆਂ ਲਈ। ਔਰ ਐਸਾ ਗੁਰੂ ਸਾਹਿਬ ਨੇ ਹੰਕਾਰ ਤੋੜਿਆ, ਗੁਰੂ ਘਰ ਦੀਆਂ ਦੀਵਾਰਾਂ ਤੋੜਨ ਵਾਲਿਆਂ ਦੀ ਬਣੀ ਉੱਥੇ ਜ਼ੀਰੋ। ਔਰ ਮੈਂ ਇਹ ਕਹਿਣਾ ਚਾਹੁੰਦਾ, ਸੁਨੇਹਾ ਦੇਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਕਿ ਅਗਰ ਤੁਸੀਂ ਅਜੇ ਵੀ ਆਪਣਾ ਦਿਮਾਗ ਠੀਕ ਨਾ ਕੀਤਾ ਤੇ ਅੱਜ ਤਾਂ ਤੁਸੀਂ ਫਿਲੌਰ 'ਚ ਜ਼ੀਰੋ ਹੋਏ ਆ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਬੇਅਦਬੀ ਤੁਹਾਨੂੰ ਪੰਜਾਬ ਵਿੱਚ ਵੀ ਜ਼ੀਰੋ ਕਰਨੇ ਦਾ ਪ੍ਰਬੰਧ ਕਰਕੇ ਦਿਖਾਊ। ਇਸ ਕਰਕੇ ਮੇਰੀ ਬੇਨਤੀ ਹੈ, ਮੈਂ ਤੁਹਾਨੂੰ ਬੇਨਤੀ ਕਰਦਾ ਜਿੰਨੀ ਲੀਡਰਸ਼ਿਪ ਹੈ ਕਿ ਆਪਾਂ ਸਾਰੇ ਡਾਕਟਰ ਅੰਬੇਡਕਰ ਕਰਕੇ ਹੈ, ਨਹੀਂ ਤਾਂ ਇਹ ਵਿਵਸਥਾ ਤੁਹਾਨੂੰ ਤੁਹਾਡਾ ਸਾਹ ਲੈਣਾ ਵੀ ਬੰਦ ਕਰ ਦੇਣਾ ਸੀ।
ਹਜ਼ਾਰਾਂ ਸਾਲ ਤੁਹਾਡੇ ਲਈ ਸਕੂਲ ਨੂੰ ਤਾਲੇ ਲਾਤੇ ਕਿ ਨਹੀਂ ਪੜ੍ਹ ਸਕਦੇ ਸਕੂਲ 'ਚ। ਹਜ਼ਾਰਾਂ ਸਾਲ ਇਹ ਲਿਖ ਦਿੱਤਾ ਕਿ ਇੱਕ ਇੱਕ ਸੈਂਟੀਮੀਟਰ ਜ਼ਮੀਨ ਦੇ ਮਾਲਕ ਨਹੀਂ ਹੋ ਸਕਦੇ। ਤੁਹਾਡੇ ਬਜ਼ੁਰਗਾਂ ਤੋਂ, ਸਾਡੇ ਬਜ਼ੁਰਗਾਂ ਤੋਂ ਜ਼ਮੀਨਾਂ ਖੋਹੀਆਂ ਵੀ ਔਰ ਨਾਲ ਫਿਰ ਪਾਬੰਦੀ ਵੀ ਲਾਈ ਕਿ ਹੁਣ ਨਹੀਂ ਤੁਸੀਂ ਮਾਲਕ ਹੋ ਸਕਦੇ। ਹਜ਼ਾਰਾਂ ਸਾਲ ਜਿਹੜੀ ਵਿਵਸਥਾ ਨੇ ਅਛੂਤ ਬਣਾ ਕੇ ਰੱਖਿਆ, ਬੰਦਿਆਂ ਦੀ ਲਾਈਨ 'ਚ ਨਹੀਂ ਖੜੇ ਹੋਣ ਦਿੱਤਾ। ਅਗਰ ਬੰਦਿਆਂ ਦੀ ਕਤਾਰ 'ਚ ਕਿਸੇ ਨੇ ਆਪਾਂ ਨੂੰ ਖੜੇ ਕੀਤਾ ਤਾਂ ਬੇਗ ਜੀ, ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੀਤਾ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਆਪਣੇ ਮਸੀਹਾ ਦੇ ਸਨਮਾਨ ਲਈ, ਆਪਣੇ ਰਹਿਬਰ ਦੇ ਸਤਿਕਾਰ ਲਈ ਪੂਰੀ ਤਨਦੇਹੀ ਨਾਲ 6 ਤਰੀਕ ਲਈ ਯੋਧੇ ਬਣ ਕੇ ਲੱਗ ਜਾਓ। ਅਣਖੀ ਲੀਡਰ ਆਪਣੇ ਪਿੰਡ ਚੋਂ ਵੱਡੇ ਸਾਧਨ ਲਿਆਓ, ਵੱਡੇ ਪਿੰਡਾਂ ਚੋਂ ਪਹਿਲਾਂ, ਫਿਰ ਇਲਾਕੇ ਚੋਂ। ਤੋਂ ਬਿਹਤਰੀਨ ਇਹ ਐਸਾ ਪ੍ਰੋਗਰਾਮ ਕਰਨਾ, ਭਗਵੰਤ ਮਾਨ ਜੀ ਦੀ ਹੋਸ਼ ਟਿਕਾਣੇ ਲਿਆਉਣੀ ਆ, ਝੰਜੋੜਨਾ ਆ ਭਗਵੰਤ ਮਾਨ ਨੂੰ। ਤੋ ਇਸ ਕਰਕੇ ਲੀਡਰਸ਼ਿਪ ਨੂੰ ਮੇਰੀ ਬੇਨਤੀ ਆ, ਨਗਰ ਵਾਸੀ ਵੀਰਾਂ ਭੈਣਾਂ ਨੂੰ ਮੇਰੀ ਬੇਨਤੀ ਆ, ਆਪਾਂ ਇੱਥੇ ਗੁਰੂ ਘਰ 'ਚ ਬੈਠੇ ਆ, ਤੁਸੀਂ ਦੱਸੋ, ਤੁਹਾਡੇ ਨਾਲ ਬੀਬੀਆਂ ਨਾਲ ਵਾਅਦਾ ਕੀਤਾ ਸਰਕਾਰ ਨੇ ਕਿ ਮੁੱਖ ਮੰਤਰੀ ਕੇਜਰੀਵਾਲ ਔਰ ਭਗਵੰਤ ਮਾਨ ਨੇ ਕਿ ਜੇ ਸਾਡੀ ਸਰਕਾਰ ਬਣ ਗਈ, ਹਰ ਮਹੀਨੇ 1000 ਰੁਪਏ ਤੁਹਾਡੇ ਖਾਤੇ 'ਚ ਪਾਇਆ ਕਰੂੰਗਾ। ਆ ਭੈਣਾਂ ਬੈਠੀਆਂ, ਜਰਾ ਜ਼ੋਰ ਨਾਲ ਬੋਲੋ, ਕੋਈ ਕਿਸੇ ਦੇ ਖਾਤੇ 'ਚ ਇੱਕ ਕੌਡੀ ਆਈ? ਬੋਲੋ ਜਰਾ ਜ਼ੋਰ ਨਾਲ। ਨਹੀਂ ਆਈ। ਇੱਕ ਨਵਾਂ ਪੈਸਾ ਵੀ, ਇੱਕ ਨਵਾਂ ਪੈਸਾ ਵੀ ਵਾਅਦਾ ਕਰਕੇ, ਮੁੱਖ ਮੰਤਰੀ ਨੇ ਵਾਅਦਾ ਕਰਕੇ 4 ਸਾਲਾਂ 'ਚ 48,000 ਰੁਪਇਆ ਜਿਹੜਾ ਵਾਅਦਾ ਕੀਤਾ ਸੀ ਚੋਣਾਂ 'ਚ ਵੋਟ ਲੈਣ ਲਈ, ਨਹੀਂ ਪੂਰਾ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਵਾਅਦਾ ਕੀਤਾ ਸੀ ਮੁੱਖ ਮੰਤਰੀ ਬਣਨੇ ਤੋਂ ਪਹਿਲਾਂ ਕਿ ਅਸੀਂ ਇਹਦੇ ਦੋਸ਼ੀ ਫੜ ਕੇ ਜੇਲ੍ਹ ਭੇਜਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ। ਤਾਂ ਜਿਹੜੀ ਸਰਕਾਰ ਗੁਰੂ ਨਾਲ ਧੋਖਾ ਕਰ ਸਕਦੀ ਹੈ, ਉਹ ਸਰਕਾਰ ਸੰਗਤ ਨਾਲ ਤਾਂ ਧੋਖਾ ਕਰਨ ਚ ਉਹਨੂੰ ਕੋਈ ਲੱਜਾ ਸ਼ਰਮ ਹੈ ਹੀ ਨਹੀਂ। ਇਸ ਕਰਕੇ ਮੇਰੀ ਬੇਨਤੀ ਹੈ ਕਿ 6 ਤਰੀਕ ਦੀ ਤਿਆਰੀ ਕਰੋ ਵੱਡੀ। 6 ਤਰੀਕ ਨੂੰ ਪਿੰਡ ਪਿੰਡ ਵਿੱਚ, ਪਟਿਆਲੇ ਦੇ, ਮੋਹਾਲੀ ਦੇ, ਪੂਰੀ ਜ਼ਿਲ੍ਹਾ ਦੋਨੇ ਬਾਡੀਆਂ ਔਰ ਸਟੇਟ ਲੀਡਰਸ਼ਿਪ, ਵਿਧਾਨ ਸਭਾ ਦੀ ਲੀਡਰਸ਼ਿਪ, ਸਾਰਿਆਂ ਨੂੰ ਮੇਰੀ ਅਪੀਲ ਹੈ ਕਿ ਇਹ ਸਾਡੇ ਰਹਿਬਰ ਦੇ ਸਨਮਾਨ ਤੇ ਹਮਲਾ ਹੋਇਆ, ਇਹਨੂੰ ਅਣਖ ਦਾ, ਵਕਾਰ ਦਾ ਸਵਾਲ ਬਣਾ ਕੇ ਇਸ ਅੰਦੋਲਨ ਨੂੰ ਲੜਨਾ, ਕਿਉਂਕਿ ਪਹਿਲਾਂ ਬਠੋਈ ਕਲਾਂ 'ਚ ਵੀ ਇਹ ਲੁੱਟ ਕੇ ਬੈਠੇ ਆ, ਦਲਤਾਂ ਨੂੰ ਕੁੱਟ ਕੇ ਬੈਠੇ ਆ ਔਰ ਉਹਨਾਂ ਤੋਂ 11.5 ਲੱਖ ਲੁੱਟ ਕੇ ਵੀ ਬੈਠੇ। ਤੋ ਮੈਂ ਪਟਿਆਲੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਥੋੜਾ ਹਿੰਮਤ ਔਰ ਜਨੂਨ ਨਾਲ ਪਟਿਆਲਾ ਔਰ ਮੋਹਾਲੀ ਮਿਲ ਕੇ 6 ਤਰੀਕ ਦੇ ਇਸ ਧਰਨੇ ਨੂੰ ਇਤਿਹਾਸਿਕ ਧਰਨਾ ਬਣਾਉਣਾ। ਇਹ ਪਿੰਡ ਵਾਲਿਆਂ ਨੂੰ ਮੈਂ ਭਰੋਸਾ ਦਿੰਦਾ ਕਿ ਇਸ ਜ਼ਿਆਦਤੀ ਦੇ ਵਿਰੁੱਧ, ਇਸ ਬੇਇਨਸਾਫੀ ਦੇ ਵਿਰੁੱਧ ਤੁਸੀਂ ਵੀ ਆਪਣੇ ਅੰਦਰ ਲੜਾਈ ਲੜਨੇ ਦਾ ਪੂਰਾ ਜਜ਼ਬਾ ਪੈਦਾ ਕਰਨਾ ਹੈ, ਰੱਖਣਾ ਹੈ ਔਰ ਬੀਐਸਪੀ ਬਹੁਜਨ ਸਮਾਜ ਪਾਰਟੀ ਵੀ ਪੂਰਨ ਤੌਰ ਤੇ ਤੁਹਾਡੀ ਪਿੱਠ ਦੇ ਉੱਪਰ ਖੜੀ ਹੈ। ਆਪਾਂ ਲੜਾਈ ਮਿਲ ਕੇ ਲੜਾਂਗੇ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਸਟੈਚੂ ਜਿੱਥੋਂ ਉਠਾਇਆ, ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਉਸੇ ਜਗ੍ਹਾ ਤੇ ਲਗਾਵੇ ਔਰ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰੇ ਔਰ ਜਿਹੜੀ ਥਾਣੇ ਦੇ ਮੁਖੀ ਦੀ ਜਿਹੜੀ ਨੈਗਲੀਜੈਂਸੀ ਹੈ ਜਾਂ ਅਪਰਾਧੀਆਂ ਦੀ ਪਿੱਠ ਥਾਪਣ ਦੀ ਜਿਹੜੀ ਉਹਦੀ ਕਾਰਵਾਈ ਹੈ, ਉਹਦੇ ਆਧਾਰ ਤੇ ਉਹਦੇ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।